ਤੁਧ ਆਗੈ ਅਰਦਾਸ ਹਮਾਰੀ। ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ। ਪਰਮਾਤਮਾ ਦੇ ਨਾਲ ਧਿਆਨ ਕਿਵੇਂ ਜੋੜੀਏ, ਪਰਮਾਤਮਾ ਦਾ ਧਿਆਨ ਕਿਵੇਂ ਧਰੀਏ, ਇਸ ਵਿਸ਼ੇ ਦੇ ਉੱਤੇ ਇਸ ਤੋਂ ਪਹਿਲਾਂ ਉਸ ਦਾ ਭਾਗ ਪਹਿਲਾ, ਫਿਰ ਭਾਗ ਦੂਜਾ ਤੇ ਫਿਰ ਭਾਗ ਤੀਜਾ ਜੋ ਪੋਸਟ ਹੋ ਚੁੱਕੇ ਹਨ। ਅੱਜ ਇਸ ਦਾ ਚੌਥਾ ਭਾਗ ਭਗਤ ਨਾਮਦੇਵ ਜੀ ਦਾ ਇਹ ਜੋ ਪਵਿੱਤਰ ਬਚਨ ਹੈ, ਜਿਸ ਦੇ ਵਿੱਚ ਭਗਤ ਨਾਮਦੇਵ ਜੀ ਨੇ ਧਿਆਨ ਧਰਨ ਦੀਆਂ ਬਹੁਤ ਸਾਰੀਆਂ ਮਿਸਾਲਾਂ ਦੇ ਕੇ ਸਮਝਾਇਆ ਕਿ ਪਰਮੇਸ਼ਰ ਦੇ ਨਾਲ ਧਿਆਨ ਕਿੱਦਾਂ ਜੋੜਿਆ ਜਾ ਸਕਦਾ ਹੈ, ਧਿਆਨ ਜੋੜਨ ਦੀਆਂ ਵਿਧੀਆਂ ਕੀ ਨੇ, ਤੇ ਉਹ ਦੁਨਿਆਵੀ ਉਦਾਹਰਨਾਂ ਦੇ ਕੇ, ਦੁਨੀਆ ਦੀਆਂ ਉਦਾਹਰਨਾਂ ਦੇ ਕੇ ਭਗਤ ਜੀ ਨੇ ਸਾਡੇ ਇਸ ਰਸਤੇ ਨੂੰ ਬੜਾ ਸੌਖਾ ਕਰ ਦਿੱਤਾ ਹੈ। ਅੱਜ ਜੋ ਅਗਲੀ ਉਦਾਹਰਨ ਹੈ, ਭਗਤ ਜੀ ਆਪਣੇ ਸ਼ਬਦ ਵਿੱਚ ਬਖਸ਼ਿਸ਼ ਕਰਦੇ ਹਨ ਕਿ ਮੰਦਰ ਏਕ ਦੁਆਰ 10 ਜਾ ਕੇ ਗਊ ਚਰਾਵਨ ਛਾੜੀਅਲੇ, ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀਅਲੇ। ਭਗਤ ਜੀ ਇਸ ਦੇ ਵਿੱਚ ਉਦਾਹਰਨ ਦਿੰਦੇ ਨੇ, ਕਹਿੰਦੇ ਇੱਕ ਮੰਦਰ ਹੈ, ਇੱਕ ਘਰ ਹੈ, ਇੱਕ ਵੱਡਾ ਬਰਾਂਡਾ ਹੈ, ਮੰਨ ਲਓ ਉਹਦੇ 10 ਦਰਵਾਜ਼ੇ ਨੇ ਤੇ ਉਹਦੇ ਵਿੱਚ ਗਾਵਾਂ ਤੇ ਮੱਝਾਂ ਕਿਸੇ ਜ਼ਿਮੀਂਦਾਰ ਨੇ ਰੱਖੀਆਂ ਹੋਈਆਂ ਤੇ ਉਹਦੇ ਵਿੱਚੋਂ ਇੱਕ ਜਿਹੜੀ ਗਾਂ ਉਹ ਸੂਈ ਹੋਈ ਹੈ, ਉਸਨੇ ਬਛੜੇ ਨੂੰ ਜਨਮ ਦਿੱਤਾ ਹੈ।
ਤੇ ਪਾਂਚ ਕੋਸ ਪਰ ਗਊ ਚਰਾਵਤ, ਉਹ ਘਰੋਂ ਦੂਜੀਆਂ ਮੱਝਾਂ ਗਾਵਾਂ ਦੇ ਨਾਲ ਚਰਨ ਵਾਸਤੇ ਚਰਾਂਦ ਦੇ ਵਿੱਚ ਜਾਂਦੀ, ਖੇਤ ਵਿੱਚ ਜਾਂਦੀ ਹੈ। ਨਾਲੇ ਉਹ ਘਾਹ ਚਰਦੀ ਹੈ, ਪੱਠੇ ਖਾਂਦੀ ਹੈ, ਪਰ ਚੀਤ ਸੋ ਬਛਰਾ ਰਾਖੀਅਲੇ, ਬਾਰ-ਬਾਰ ਉਹ ਰਿੰਗਦੀ ਹੈ, ਆਪਣੇ ਬੱਚੇ ਨੂੰ ਯਾਦ ਕਰਦੀ ਹੈ। ਘਾਹ ਵੀ ਖਾ ਰਹੀ ਹੈ, ਆਪਣਾ ਪੇਟ ਵੀ ਭਰ ਰਹੀ ਹੈ, ਪਰ ਉਹਦਾ ਜਿਹੜਾ ਧਿਆਨ ਹੈ ਉਹ ਆਪਣੇ ਬੱਚੇ ਦੇ ਵਿੱਚ ਹੈ। ਤਾਂ ਇਸ ਵਾਸਤੇ ਅਖੀਰ ਦੇ ਵਿੱਚ ਭਗਤ ਜੀ ਕਹਿੰਦੇ ਨੇ, ਕਹਿਤ ਨਾਮਦੇਉ ਸੁਣੋ ਤ੍ਰਿਲੋਚਨ, ਬਾਲਕ ਪਾਲਣ ਪੌੜੀਅਲੇ, ਅੰਤਰ ਬਾਹਰ ਕਾਜ ਵਿਰੋਧੀ, ਚੀਤ ਸੋ ਬਾਰਕ ਰਾਖੀਅਲੇ। ਅਖੀਰਲੀ ਉਦਾਹਰਣ ਦੇ ਕੇ ਭਗਤ ਤਰਲੋਚਨ ਜੀ ਦੀ ਤਸੱਲੀ ਕਰਾਉਂਦੇ ਹਨ ਕਿ ਹੇ ਤਰਲੋਚਨ ਜੀ, ਪਰਮੇਸ਼ਰ ਦੇ ਨਾਲ ਧਿਆਨ ਇਦਾਂ ਜੋੜਨਾ ਹੈ ਜਿਵੇਂ ਇੱਕ ਮਾਂ ਬੱਚੇ ਨੂੰ, ਪੌੜੀਅਲੇ ਦਾ ਮਤਲਬ ਹੁੰਦਾ ਪੰਘੂੜਾ, ਪੰਘੂੜੇ ਦੇ ਵਿੱਚ ਬੱਚੇ ਨੂੰ ਪਾ ਦਿੰਦੀ ਹੈ ਤੇ ਅੰਤਰ ਬਾਹਰ ਕਾਜ ਵਿਰੋਧੀ, ਕਦੇ ਉਹ ਰਸੋਈ ਵਿੱਚ ਜਾਂਦੀ, ਕਦੇ ਕਮਰੇ ਵਿੱਚ ਜਾਂਦੀ ਹੈ, ਘਰੇ ਵਿਹੜੇ ਵਿੱਚ ਆਉਂਦੀ ਹੈ, ਘਰ ਦੇ ਕੰਮ ਕਾਜ ਕਰਦੀ ਹੈ, ਪਰ ਜਿਹੜਾ ਉਹਦਾ ਚਿੱਤ ਹੈ ਉਹ ਆਪਣੇ ਬੱਚੇ ਵਿੱਚ ਹੁੰਦਾ ਕਿ ਬੱਚੇ ਨੇ ਕੋਈ ਮਲ ਮੂਤਰ ਤਾਂ ਨਹੀਂ ਤਿਆਗ ਦਿੱਤਾ। ਫਿਰ ਉਸ ਦੇ ਕੱਪੜੇ ਸਾਫ਼ ਕਰਦੀ ਹੈ, ਉਸ ਨੂੰ ਦੁੱਧ ਦੀ ਲੋੜ ਹੈ, ਦੁੱਧ ਵੀ ਪਿਲਾਉਂਦੀ ਹੈ, ਪਰ ਨਾਲ ਕੰਮ ਕਾਜ ਕਰਦੀ ਦਾ ਧਿਆਨ ਹਮੇਸ਼ਾ ਆਪਣੇ ਬੱਚੇ ਵਿੱਚ ਰਹਿੰਦਾ। ਇਸ ਦੇ ਸੰਬੰਧ ਵਿੱਚ ਵਿਦਵਾਨਾਂ ਨੇ, ਮਹਾਂਪੁਰਖਾਂ ਨੇ ਇੱਕ ਬਹੁਤ ਸੋਹਣੀ ਮਿਸਾਲ ਦਿੱਤੀ ਹੈ, ਜਿਹਨੂੰ ਕਿਹਾ ਜਾਂਦਾ ਦੇਸ਼, ਕਾਲ ਤੇ ਵਸਤੂ। ਕਹਿੰਦੇ ਵੀ ਜਦੋਂ ਇਹ ਤਿੰਨ ਚੀਜ਼ਾਂ ਤੁਹਾਡੇ ਨਾਲ ਸਹੀ ਤਰੀਕੇ ਨਾਲ ਵਾਪਰਨ ਲੱਗ ਜਾਣ ਤਾਂ ਤੁਸੀਂ ਸਮਝ ਲਓ ਤੁਹਾਡਾ ਧਿਆਨ ਜੁੜਦਾ ਹੈ। ਦੇਸ਼ ਦਾ ਮਤਲਬ ਕੀ ਹੁੰਦਾ? ਦੇਸ਼ ਆਪਾਂ ਸਮਝਦੇ ਹਾਂ ਜਿਵੇਂ ਆਪਣਾ ਦੇਸ਼ ਹੈ, ਦੂਜੇ ਦੇਸ਼ ਹੈ ਬੇਗਾਨੇ, ਉਹਨਾਂ ਨੂੰ ਆਪਾਂ ਪਰਦੇਸ ਕਹਿ ਦਿੰਦੇ ਹਾਂ। ਕਹਿੰਦੇ ਵੀ ਜਦੋਂ ਤੁਸੀਂ ਸਤ ਸੰਗਤ ਕਰਦੇ ਆ, ਜਦੋਂ ਤੁਸੀਂ ਨਾਮ ਜਪਦੇ ਆ, ਬਾਣੀ ਪੜ੍ਹਦੇ ਆ, Meditation ਕਰਦੇ ਆ, ਵਾਹਿਗੁਰੂ ਦਾ ਜਾਪ ਕਰਦੇ ਆ, ਉਸ ਨੂੰ ਯਾਦ ਕਰਦੇ ਆ, ਉਹਦੀਆਂ ਬਾਤਾਂ ਕਰਦੇ ਆ, ਉਹਦੀ ਸੰਗਤ ਵਿੱਚ ਜੁੜ ਕੇ ਉਹਦੇ ਗੁਣ ਗਾਉਂਦੇ ਹੋ, ਤਾਂ ਪਹਿਲੇ ਨੰਬਰ ਤੇ ਜੇ ਤੁਹਾਨੂੰ ਇਹ ਭੁੱਲ ਗਿਆ ਉੱਥੇ ਬੈਠੇ ਹੋਇਆਂ ਵੀ ਤੁਸੀਂ ਕਿਹੜੀ ਜਗ੍ਹਾ ਤੇ ਬੈਠੇ ਆ, ਕਿਹੜਾ ਦੇਸ਼ ਹੈ, ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ, ਕਿਹੜਾ ਗੁਰੂ ਘਰ ਹੈ, ਕਿਹੜੀ ਇਹ ਸਾਧ ਸੰਗਤ ਵਾਲੀ ਜਗ੍ਹਾ ਹੈ, ਜੇ ਤੁਹਾਡੇ ਦਿਮਾਗ ਦੇ ਵਿੱਚ ਇਹ ਚੀਜ਼ ਨਹੀਂ ਹੈ ਤਾਂ ਸਮਝ ਲਓ ਤੁਸੀਂ ਧਿਆਨ ਧਰ ਰਹੇ ਹੋ। ਤੇ ਜੇ ਤੁਹਾਨੂੰ ਇਸ ਚੀਜ਼ ਦੀ ਸੋਝੀ ਹੈ ਕਿ ਆਪਾਂ ਕਿਹੜੀ ਜਗ੍ਹਾ ਤੇ ਬੈਠੇ ਹਾਂ, ਕਿਹੜਾ ਪਿੰਡ ਹੈ, ਕਿਹੜਾ ਸ਼ਹਿਰ ਹੈ, ਉਹਦਾ ਨਾਂ ਪਤਾ ਸਾਡੀ ਸੁਰਤ ਵਿੱਚ ਹਜੇ ਹੈ, ਤਾਂ ਸਮਝ ਲਓ ਆਪਾਂ ਹਜੇ ਪਦਾਰਥਾਂ ਦੇ ਵਿੱਚ ਜੁੜੇ ਹੋਏ ਹਾਂ ਤੇ ਸਾਡਾ ਜਿਹੜਾ ਧਿਆਨ ਹੈ ਉਹ ਪਰਮੇਸ਼ਰ ਦੇ ਨਾਲ ਨਹੀਂ ਜੁੜਿਆ। ਆਪਾਂ ਕੰਮ ਕਰ ਰਹੇ ਹਾਂ ਪਰ ਸਾਡਾ ਧਿਆਨ ਹਜੇ ਨਹੀਂ ਜੁੜਿਆ। ਪਰ ਜਦੋਂ ਧਿਆਨ ਜੁੜ ਜਾਂਦਾ ਤੇ ਫਿਰ ਉਦੋਂ ਇਹਦੀ ਜਿਹੜੀ ਸੋਝੀ ਦਿਮਾਗ ਦੇ ਵਿੱਚ ਨਹੀਂ ਹੁੰਦੀ, ਉੱਦਾਂ ਸਾਰਾ ਕੁਝ ਉੱਦਾਂ ਹੀ ਪਿਆ ਹੁੰਦਾ, ਘਰ ਬਾਰ ਸਭ ਕੁਝ ਉੱਦਾਂ ਹੀ ਹੁੰਦੇ ਨੇ। ਤੇ ਦੂਜੀ ਉਦਾਹਰਨ ਹੈ ਕਾਲ। ਕਾਲ ਕਹਿੰਦੇ ਆਪਾਂ ਟਾਈਮ ਨੂੰ, ਸਮੇਂ ਨੂੰ।
ਜਦੋਂ ਆਮ ਕਰਕੇ ਸਤਸੰਗਤ ਕਰਨ ਕੋਈ ਜਾਂਦਾ, ਆਪਾਂ ਦੇਖਦੇ ਹਾਂ ਆਪਣੇ ਪਿੰਡਾਂ ਸ਼ਹਿਰਾਂ 'ਚ ਲੋਕ ਜਦੋਂ ਭੋਗ ਤੇ ਜਾਂਦੇ ਨੇ, ਕੋਈ ਕਿਸੇ ਦੀ ਬਰਸੀ ਤੇ, ਕੋਈ ਖੁਸ਼ੀ, ਕੋਈ ਗਮੀ ਤੇ ਜਾਂਦਾ ਹੈ, ਤਾਂ ਜਦੋਂ ਕੋਈ ਕੀਰਤਨੀਆ, ਕੋਈ ਕਥਾਵਾਚਕ, ਕੋਈ ਸਾਧੂ ਮਹਾਤਮਾ ਉਹ ਗੁਰੂ ਉਪਦੇਸ਼ ਨੂੰ ਸੁਣਾਉਣ ਲੱਗਦਾ ਤੇ ਬਹੁਤ ਸਾਰੇ ਆਪਣੇ ਵੀਰ ਭੈਣਾਂ ਆਪਾਂ ਦੇਖਦੇ ਬਹੁਤ ਲੋਕੀ ਟਾਈਮ ਦੇਖਣ ਲੱਗ ਜਾਂਦੇ ਨੇ, ਘੜੀਆਂ ਦੇਖਣ ਲੱਗ ਜਾਂਦੇ ਨੇ। ਭਾਵ ਕਿ ਉਹਨਾਂ ਦਾ ਜਿਹੜਾ ਧਿਆਨ ਹੈ ਉਹ ਹਜੇ ਸਮੇਂ ਵਿੱਚ ਹੈ, ਉਹਨਾਂ ਦੀ ਸੁਰਤ ਜਿਹੜੀ ਹੈ ਉਹ ਟਾਈਮ ਦੇ ਵਿੱਚ ਹੈ, ਉਹਨਾਂ ਦਾ ਧਿਆਨ ਹਜੇ ਗੁਰਬਾਣੀ ਦੇ ਗਿਆਨ ਵਿੱਚ ਨਹੀਂ, ਗੁਰਬਾਣੀ ਦੀ ਸਾਖੀ ਵਿੱਚ ਨਹੀਂ, ਪਰਮਾਤਮਾ ਦੇ ਗੁਣ ਗਾਣ ਦੇ ਵਿੱਚ ਨਹੀਂ। ਤੇ ਇਹ ਦੂਜੀ ਇੱਕ ਜਿਹੜੀ ਸ਼ਰਤ ਹੈ ਜੇ ਆਪਾਂ ਪੂਰੀ ਕਰਦੇ ਹਾਂ ਕਿ ਆਪਾਂ ਬਾਣੀ ਦਾ ਕਥਾ ਕੀਰਤਨ ਸੁਣਦੇ ਹੋਏ ਦੀਵਾਨ ਦੇ ਵਿੱਚ ਬੈਠੇ ਹੋਏ ਜੇ ਸਮਾਂ ਭੁੱਲ ਜਾਂਦੇ ਵੀ ਕਿੰਨਾ ਸਮਾਂ ਹੋ ਗਿਆ ਤੇ ਕਿੰਨਾ ਹਜੇ ਬਾਕੀ ਰਹਿ ਗਿਆ, ਇਹ ਦੂਜੀ ਨਿਸ਼ਾਨੀ ਹੈ ਕਿ ਸਾਡਾ ਧਿਆਨ ਜੁੜਿਆ ਹੋਇਆ। ਤੀਜੀ ਨਿਸ਼ਾਨੀ ਹੈ ਵਸਤੂ। ਵਸਤੂ ਕੀ ਹੁੰਦੀ ਹੈ? ਪਦਾਰਥ। ਜਿਵੇਂ ਆਪਾਂ ਦੇਖਦੇ ਹਾਂ ਬਹੁਤ ਵੇਰੀ ਦੀਵਾਨ ਲੱਗੇ ਹੁੰਦੇ ਨੇ, ਕਥਾ ਕੀਰਤਨ ਚੱਲ ਰਿਹਾ ਹੁੰਦਾ ਹੈ ਤੇ ਬਹੁਤ ਸਾਰੇ ਮੇਰੇ ਵਰਗੇ ਦੀਵਾਨ ਦੇ ਵਿੱਚ ਬੈਠੇ ਹੋਏ ਨਾ ਤਾਂ ਕਥਾ ਸੁਣਦੇ ਨਾ ਕੀਰਤਨ ਸੁਣਦੇ ਨੇ। ਉਹਨਾਂ ਦਾ ਧਿਆਨ ਇਹੀ ਹੁੰਦਾ ਵੀ ਉਹ ਜਿਹੜਾ ਪੱਖਾ ਹੈ ਉਹ ਹੌਲੀ ਕਿਉਂ ਚੱਲ ਰਿਹਾ, ਉਹ ਬਲਬ ਜਿਹੜਾ ਕਿਉਂ ਨਹੀਂ ਜਗ ਰਿਹਾ, ਉਹ ਟਿਊਬ ਦੀਆਂ ਤਾਰਾਂ ਕਿਉਂ ਡਿੱਗੀਆਂ ਪਈਆਂ, ਭਾਈ ਸਾਹਿਬ ਜਿਹੜੇ ਨੇ ਐਦਾਂ ਕਿਉਂ ਬੈਠੇ ਨੇ, ਉਹ ਫਲਾਨਾ ਮੱਥਾ ਕਿਵੇਂ ਟੇਕਦਾ, ਫਲਾਨੇ ਨੇ ਕੱਪੜੇ ਕਿਹੋ ਜਿਹੇ ਪਾਏ ਨੇ, ਫਲਾਨਾ ਦੂਜਿਆਂ ਵੱਲ ਕਿਉਂ ਝਾਕੀ ਜਾ ਰਿਹਾ, ਫਲਾਨਾ ਪ੍ਰਸ਼ਾਦ ਲੈ ਕੇ ਕਿਉਂ ਮੁੜ ਗਿਆ। ਤਾਂ ਇਹਦਾ ਮਤਲਬ ਉਹਦਾ ਧਿਆਨ ਵਸਤੂਆਂ ਦੇ ਵਿੱਚ ਹੈ, ਪਦਾਰਥਾਂ ਦੇ ਵਿੱਚ ਹੈ, ਗੁਰ ਗਿਆਨ ਦੇ ਵਿੱਚ ਨਹੀਂ, ਗੁਰੂ ਦੀ ਬਾਣੀ ਦੇ ਵਿੱਚ ਨਹੀਂ। ਜਦੋਂ ਗੁਰੂ ਦੀ ਬਾਣੀ ਵਿੱਚ, ਗੁਰੂ ਦੇ ਗਿਆਨ ਵਿੱਚ, ਰੱਬੀ ਹੁਕਮ ਦੇ ਅਨੁਸਾਰ ਮਨ ਜੁੜ ਗਿਆ ਤਾਂ ਇਹ ਚੀਜ਼ਾਂ ਵੀ ਦਿਮਾਗ ਵਿੱਚੋਂ ਵਿਸਰ ਜਾਣਗੀਆਂ, ਜਿਹਨੂੰ ਆਪਾਂ ਪਰਮ ਸਮਾਧੀ ਕਹਿੰਦੇ ਹਾਂ, ਪਰਮ ਧਿਆਨ ਕਹਿੰਦੇ ਹਾਂ। ਪਰ ਇੱਥੋਂ ਜਿਹੜੀਆਂ ਮਿਸਾਲਾਂ ਭਗਤ ਨਾਮਦੇਵ ਜੀ ਨੇ ਆਪਣੇ ਸ਼ਬਦ ਵਿੱਚ ਦਿੱਤੀਆਂ, ਉਹਨਾਂ ਦਾ ਵੀ ਇਹੀ ਮਕਸਦ ਹੈ ਕਿ ਉਹ ਕੰਮਕਾਜ ਤਾਂ ਕਰਦੇ ਨੇ, ਪਰ ਜਿਹੜਾ ਉਹਨਾਂ ਦਾ ਅੰਦਰ ਧਿਆਨ ਹੈ ਉਹ ਉਸੇ ਚੀਜ਼ ਦੇ ਵਿੱਚ ਧਿਆਨ ਹੈ ਜਿਹੜੀ ਚੀਜ਼ ਦੇ ਪ੍ਰਤੀ ਉਹਨਾਂ ਦੀ ਖਿੱਚ ਹੈ। ਭਾਵ ਜੇ ਬੱਚੇ ਪਤੰਗ ਉਡਾਉਂਦੇ ਹੈ ਤਾਂ ਉਹਨਾਂ ਦਾ ਧਿਆਨ ਵੀ ਪਤੰਗ ਦੇ ਵਿੱਚ ਹੀ ਹੈ, ਤੇ ਜੇ ਸੁਨਿਆਰਾ ਸੋਨਾ ਕੱਢ ਰਿਹਾ ਸੁਆਹ ਦੇ ਵਿੱਚੋਂ ਤਾਂ ਉਹਦਾ ਧਿਆਨ ਵੀ ਸੋਨੇ ਦੇ ਵਿੱਚ ਹੀ ਹੈ, ਪਰ ਨਾਲ ਨਾਲ ਗਾਹਕਾਂ ਨੂੰ ਤੋਰੀ ਜਾਂਦਾ, ਉੱਧਰ ਬਹੁਤਾ ਧਿਆਨ ਨਹੀਂ ਹੈ, ਮੇਨ ਧਿਆਨ ਜਿਹੜਾ ਉਹਦਾ ਆਪਣੇ ਕੰਮ ਵੱਲ ਹੈ। ਇਸੇ ਤਰ੍ਹਾਂ ਹੀ ਲੜਕੀਆਂ ਖੂਹ ਤੋਂ ਪਾਣੀ ਭਰਦੀਆਂ ਤੇ ਉਹਨਾਂ ਦੇ ਘੜੇ ਚੁੱਕੇ ਨੇ, ਗੱਲਾਂ ਬਾਤਾਂ ਵੀ ਕਰਦੀਆਂ ਨੇ, ਹੱਥ ਪੈਰ ਵੀ ਆਪਣੇ ਹਿਲਾਉਂਦੀਆਂ ਨੇ, ਪਰ ਅਸਲੀ ਧਿਆਨ ਉਹਨਾਂ ਦਾ ਪਾਣੀ ਵਿੱਚ ਹੈ, ਘੜੇ ਵਿੱਚ ਹੈ ਕਿ ਟੁੱਟ ਨਾ ਜਾਏ। ਐਵੇਂ ਜਿਹੜੀ ਗਊ ਆ ਉਹਦਾ ਆਪਣੇ ਬਛੜੇ ਦੇ ਵਿੱਚ ਧਿਆਨ ਹੈ, ਭਾਵੇਂ ਉਹ ਆਪਣਾ ਖਾਣਾ ਖਾ ਰਹੀ ਹੈ। ਅਖੀਰ ਤੇ ਭਗਤ ਜੀ ਕਹਿੰਦੇ ਵੀ ਜਿਵੇਂ ਬੱਚਾ ਪੰਘੂੜੇ ਦੇ ਵਿੱਚ ਪਿਆ ਹੈ ਤੇ ਉਹ ਰੋਂਦਾ ਕੁਰਲਾਉਂਦਾ, ਉਹਦੀ ਮਾਂ ਕੰਮਕਾਰ ਕਰਦੀ ਹੋਈ ਵੀ ਉਹਦੇ ਵਿੱਚ ਧਿਆਨ ਰੱਖਦੀ ਹੈ। ਤਾਂ ਇਸ ਤਰ੍ਹਾਂ ਹੀ ਆਪਾਂ ਆਪਣੇ ਦੁਨਿਆਵੀ ਕੰਮਕਾਰ ਕਰਦੇ ਹੋਏ, ਦੁਨੀਆ ਦੇ ਕੰਮਕਾਰ ਕਰਦੇ ਹੋਏ, ਘਰ-ਬਾਰ ਦੇ ਕੰਮਕਾਰ ਕਰਦੇ ਹੋਏ ਜਿਹੜੀ ਅੰਦਰਲੀ ਸੁਰਤ ਹੈ ਉਹ ਸਾਡੀ ਪਰਮੇਸ਼ਰ ਨਾਲ ਲੱਗੇ, ਉਹਦੇ ਗੁਣਾਂ ਦੇ ਵਿੱਚ ਲੱਗੇ, ਤੁਰਦਿਆਂ ਫਿਰਦਿਆਂ ਗੁਰਬਾਣੀ ਗਾਉਂਦੇ ਰਹੀਏ, ਉਹਦੇ ਸ਼ਬਦਾਂ ਨੂੰ ਗੁਣਗੁਣਾਉਂਦੇ ਰਹੀਏ। ਕਈ ਐਸੇ ਵੀਰ ਨੇ ਮਿਲਦੇ ਨੇ, ਕਈ ਬਜ਼ੁਰਗ ਮਿਲਦੇ ਨੇ, ਬੰਦਗੀ ਵਾਲੇ ਪੁਰਸ਼ ਮਿਲਦੇ ਨੇ, ਨਾਲੇ ਪੱਠੇ ਪਾਈ ਜਾਣਗੇ, ਨਾਲੇ ਦੁਕਾਨ ਤੇ ਬੈਠੇ ਹੋਣਗੇ, ਨਾਲੇ ਖੇਤੀ ਕਰਦੇ ਹੋਣਗੇ, ਨਾਲੇ ਜਪਜੀ ਸਾਹਿਬ ਦਾ ਪਾਠ ਕਰਦੇ ਹੋਣਗੇ, ਨਾਲ ਬਾਣੀ ਪੜ੍ਹੀ ਜਾਂਦੇ ਹੋਣਗੇ। ਤੋ ਇਸ ਵਾਸਤੇ ਉਹ ਇਹ ਜੀਵਨ ਜਿਹੜਾ ਸਫਲ ਹੋਣ ਵਾਸਤੇ ਇਹ ਧਿਆਨ ਦੀ ਜ਼ਰੂਰਤ ਹੈ, ਜੋ ਅੱਜ ਦੇ ਵਿਸ਼ੇ ਦੇ ਵਿੱਚ ਆਪ ਜੀ ਦੇ ਨਾਲ ਦਾਸ ਨੇ ਸਾਂਝ ਪਾਉਣ ਦਾ ਯਤਨ ਕੀਤਾ ਹੈ ਜੀ। ਇੱਥੇ ਹੀ ਮੈਂ ਸਮਾਪਤੀ ਕਰਾਂਗਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਅਗਲੀ ਰੀਲ ਦੇ ਵਿੱਚ ਆਪਾਂ ਅਗਲੇ ਹੋਰ ਵਿਸ਼ੇ ਦੇ ਉੱਤੇ ਵਿਚਾਰ ਕਰਾਂਗੇ ਜੀ। ਵਾਹਿਗੁਰੂ ਜੀ ਕਾ।